ਜੀ ਹਾਂ ਪੰਜਾਬ ਚ ਵਧਿਆ ਗਰਮੀ ਦਾ ਪ੍ਰਕੋਪ ਇਹਨੇ ਦਿਨੀ ਮਿਲੇਗੀ ਰਾਹਤ ਜੀ ਹਾਂ ਤੁਹਾਨੂੰ ਅੱਜ ਮੀਂਹ ਨੂੰ ਲੈ ਕੇ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਹਾਂ ਪੰਜਾਬ ਵਿੱਚ ਭਿਆਨਕ ਗਰਮੀ ਪੈ ਰਹੀ ਹੈ ਲੋਕ ਪਰੇਸ਼ਾਨ ਨੇ ਪਿਛਲੇ ਕੁਝ ਦਿਨਾਂ ਤੋਂ ਤਾਪਮਾਨ ਜਿਹੜਾ ਕਿ ਲਗਾਤਾਰ ਵਧ ਰਿਹਾ ਹੈ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਤਾਪਮਾਨ 40 ਡਿਗਰੀ ਤੋਂ ਜਿਹੜਾ ਕਿ ਪਾਰ ਹੋ ਗਿਆ ਹੈ ਵਿਭਾਗ ਮੁਤਾਬਿਕ ਅਗਲੇ ਦਿਨਾਂ 3 ਦਿਨਾਂ ਤੱਕ ਤਾਪਮਾਨ 2 ਤੋਂ 4 ਡਿਗਰੀ ਤੱਕ ਵਧਣ ਦੀ ਜਿਹੜੀ ਕਿ ਸੰਭਾਵਨਾ ਹੈ ਇਸ ਦੌਰਾਨ ਮੌਸਮ ਵਿਭਾਗ ਨੇ 3 ਦਿਨਾਂ ਲਈ ਲੂ ਦੀ ਚੇਤਾਵਨੀ ਜਿਹੜੀ ਕਿ ਜਾਰੀ ਕੀਤੀ ਹੈ ਇਸ ਦੇ ਨਾਲ ਹੀ ਅੱਜ ਅਤੇ ਕੱਲ ਰਾਤ ਲਈ ਵਾਰਮ ਨਾਈਟ ਅਲਰਟ ਵੀ ਜਿਹੜਾ ਕਿ ਜਾਰੀ ਕੀਤਾ ਗਿਆ ਹੈ ਇਸ ਤੋਂ ਬਾਅਦ ਲੋਕਾਂ ਨੂੰ ਰਾਤ ਨੂੰ ਗਰਮੀ ਤੋਂ ਜਿਹੜੀ ਕਿ ਰਾਹਤ ਨਹੀਂ ਮਿਲੇਗੀ ਪੰਜਾਬ ਦੇ ਫਾਜ਼ਿਲਕਾ ਫਰੋਜ਼ਪੁਰ ਮੁਕਸਰ ਸਾਹਿਬ ਫਰੀਦਕੋਟ ਬਠਿੰਡਾ ਮੋਗਾ ਅੰਮ੍ਰਿਤਸਰ ਤੇ ਤਰਨਤਾਰਨ ਵਿੱਚ ਹੀਟ ਬੇਵ ਅਤੇ ਵਾਰਮ ਨਾਈਟ ਸੰਬੰਧੀ orange alert ਜਿਹੜਾ ਕਿ ਜਾਰੀ ਕੀਤਾ ਗਿਆ ਹੈ ਬਰਨਾਲਾ ਸੰਗਰੂਰ ਲੁਧਿਆਣਾ ਮਾਨਸਾ ਕਪੂਰਥਲਾ ਅਤੇ ਜਲੰਧਰ ਵਿੱਚ ਵੀ ਜਿਹੜਾ ਕਿ yellow alert ਜਾਰੀ ਕੀਤਾ ਗਿਆ ਇਸ ਦੇ ਨਾਲ ਹੀ ਭਿਆਨਗਰ